Swarn Singh Tehna ਜੀ, ਜੀ ਆਇਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਸਤਿ ਸ੍ਰੀ ਅਕਾਲ। ਸਵਰ
ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਮਿਹਰਬਾਨੀ। ਸਭ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਟਹਿਣਾ ਜੀ। ਸਾਨੂੰ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਤਰਨਤਾਰਨ ਦੇ ਵਿੱਚ ਪੁਲਿਸ ਇੰਸਪੈਕਟਰ ਦਾ ਕਤਲ ਕਿਹਨੇ ਕੀਤਾ?
ਇਹ ਜੀ ਸਰਪੰਚ ਦੇ ਉੱਤੇ ਦੋਸ਼ ਲੱਗੇ ਆ, ਜਿਹੜਾ ਪਿੰਡ ਦਾ ਵਰਤਮਾਨ ਸਰਪੰਚ ਆ ਉਹਦੇ ਉੱਤੇ ਦੋਸ਼ ਇਹ ਲੱਗੇ ਜੀ ਕਿ ਉਹਨੇ ਬਦਮਾਸ਼ੀ ਕੀਤੀ ਆ, ਉਹਨੇ ਗੋਲੀ ਮਾਰਤੀ ਆ। ਖਬਰ ਬੜੀ ਵੱਡੀ ਆ, ਖਬਰ ਬੜੀ ਚਿੰਤਾ ਵਾਲੀ ਆ ਤੇ ਜਿਹੜਾ ਵਰਤਮਾਨ ਸਮੇਂ ਦੇ ਵਿੱਚ ਡਿਊਟੀ ਦੇ ਉੱਤੇ ਔਨ ਡਿਊਟੀ ਬੰਦੇ ਨੂੰ ਤੁਸੀਂ ਮਾਰ ਦਿੰਦੇ ਆ। ਤੇ ਇਹ ਖਬਰ ਆਈ ਜੀ ਕੋਟ ਮੁਹੰਮਦ ਖਾਂ ਪਿੰਡ ਆ ਜੀ, ਗੋਇੰਦਵਾਲ ਸਾਹਿਬ ਥਾਣਾ ਲੱਗਦਾ ਤੇ ਖਡੂਰ ਸਾਹਿਬ ਹਲਕੇ ਦੀ ਖਬਰ ਆ। ਤੇ ਚਰਨਜੀਤ ਸਿੰਘ ਸਬ ਇੰਸਪੈਕਟਰ ਹੈ ਤੇ ਪਿੰਡ ਦੇ ਵਿੱਚ ਨਾ ਕੁਛ ਗੱਲ ਦੇ ਉੱਤੇ ਕੋਈ ਲੜਾਈ ਝਗੜਾ ਹੋਇਆ ਸੀਗਾ ਤੇ ਉੱਥੇ ਜਿਹੜੀ ਹੈਗੀ ਆ ਪੁਲਿਸ ਇਹ ਆਈ ਸੀਗੀ ਜੀ ਮਸਲੇ ਦਾ ਹੱਲ ਕਰਾਉਣ ਦੇ ਲਈ ਜਾਂ ਕਹਿ ਲਈਏ ਜਾਣਕਾਰੀ ਲੈਣ ਦੇ ਲਈ, ਤੇ ਫਿਰ ਸਰਪੰਚ ਤੇ ਉਹਦੇ ਧੜੇ ਦੇ ਵੱਲੋਂ ਗੋਲੀ ਚਲਾ ਦਿੱਤੀ ਗਈ ਹੈ, ਜਿਹਦੇ ਕਰਕੇ on duty Charanjit Singh sub inspector ਦਾ ਕਤਲ ਕਰ ਦਿੱਤਾ ਗਿਆ। ਹੁਣ ਪੁਲਿਸ ਦੇ ਵੱਲੋਂ ਸਰਪੰਚ ਦੇ ਉੱਤੇ ਤੇ ਕੁਝ ਹੋਰ ਲੋਕਾਂ ਦੇ ਉੱਤੇ ਬਾਈ ਨੇਮ ਤੇ ਕਈਆਂ ਦੇ ਉੱਤੇ ਅਣਪਛਾਤਿਆਂ ਦੇ ਉੱਤੇ ਤੇ ਪਰਚਾ ਦਰਜ ਕੀਤਾ ਗਿਆ ਤਕਰੀਬਨ ਪੰਜਾਹ ਲੋਕਾਂ ਦੇ ਉੱਤੇ। ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਗੱਲ ਕਹੀ ਆ ਕਿ ਦੋ ਕਰੋੜ ਰੁਪਈਆ ਚਰਨਜੀਤ ਸਿੰਘ ਸਬ ਇੰਸਪੈਕਟਰ ਦੇ ਪਰਿਵਾਰ ਨੂੰ ਦੇਵਾਂਗੇ, ਇੱਕ ਕਰੋੜ ਰੁਪਈਆ ਉਹ ਕਹਿੰਦੇ ਜੀ ਐਕਸਗ੍ਰੇਸ਼ੀਆ ਫੰਡ ਦੇ ਵਿੱਚੋਂ ਤੇ ਇੱਕ ਕਰੋੜ ਰੁਪਈਆ H D F C life insurance ਦੇ ਵਿੱਚੋਂ। ਉਹਨਾਂ ਨੇ ਕਿਹਾ ਜੀ ਕਿ ਅਸੀਂ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਾਂਗੇ, ਪਰ ਦੁੱਖ ਦੀ ਗੱਲ ਹੈ ਜੀ ਕਿ ਆਪ ਦਾ ਸਰਪੰਚ ਆ ਤੇ ਇਸ ਤਰੀਕੇ ਨਾਲ ਆਹ ਕੁਝ ਕੀਤਾ ਗਿਆ ਜੀ।
ਅੱਛਾ, ਸਰਪੰਚ ਆਮ ਆਦਮੀ ਪਾਰਟੀ ਦਾ ਮੈਂਬਰ ਸੀ?
ਬਿਲਕੁਲ ਜੀ, ਆਮ ਆਦਮੀ ਪਾਰਟੀ ਦਾ ਸਰਪੰਚ ਹੈ ਜੀ ਇਹ।
ਹੂੰ ਹੂੰ ਅੱਛਾ, ਕੀ ਪੰਜਾਬ ਦਾ ਭਵਿੱਖ ਇੰਨਾ ਧੁੰਦਲਾ ਜਿੰਨਾ ਅਮਿਤ ਸ਼ਾਹ ਹੋਰਾਂ ਨੇ ਦੱਸਿਆ?
ਦੇਖੋ ਜਿਹੜੀਆਂ ਤਾਂ ਉਹਨਾਂ ਦੀਆਂ ਗੱਲਾਂ ਜੀ, ਉਹਨਾਂ ਤੋਂ ਤਾਂ ਇਹੀ ਲੱਗਦਾ। ਵੈਸੇ ਪੰਜਾਬ ਦੇ ਲੋਕਾਂ ਦਾ ਵੋਟਾਂ ਦੇ ਮੌਕੇ ਨਾ ਜਿਹੜਾ ਮਨ ਆ ਉਹ ਥਾਲੀ 'ਚ ਪਏ ਪਾਣੀ ਵਰਗਾ ਹੀ ਹੁੰਦਾ ਸਿੰਘ ਸਾਹਿਬ। ਇਹ ਕੋਈ ਪਤਾ ਨਹੀਂ ਹੁੰਦਾ ਕਿਹਨੂੰ ਗਾਲਾਂ ਕੱਢਦੇ ਕੱਢਦੇ ਕਿਹਦੇ ਹਾਰ ਪਾ ਦੇਣ। ਲਹਿਰ ਜੀ ਬਣਦੀ ਹੁੰਦੀ ਇੱਕ ਹਫ਼ਤਾ ਦਸ ਦਿਨ ਪਹਿਲਾਂ, ਉਹਦਾ ਸਿਰ ਨਾਲ ਸੰਬੰਧ ਘੱਟ ਹੀ ਹੁੰਦਾ। ਪਹਿਲਾਂ ਆਪਾਂ ਜਿਤਾ ਦਿੰਦੇ ਹੁੰਦੇ, ਬਾਅਦ ਦੇ ਵਿੱਚ ਗਾਲਾਂ ਕੱਢਦੇ ਹੁੰਦੇ, ਜਿਹੜਾ ਕੰਮ ਬਾਅਦ ਚ ਕਰਦੇ ਹੁੰਦੇ ਆ ਬਾਅਦ ਚ ਸੋਚੀ ਜਾਂਦੇ ਹੁੰਦੇ ਆ ਕੀ ਹੋਊਗਾ, ਪਹਿਲਾਂ ਸੋਚਦੇ ਨਹੀਂ ਹੁੰਦੇ। ਕਿਉਂਕਿ ਪੰਜਾਬੀਆਂ ਦੇ ਵੱਡੇ ਹਿੱਸੇ ਨੂੰ ਸਮੇਂ-ਸਮੇਂ ਦੇ ਉੱਤੇ ਮੋਢਾ ਚਾਹੀਦਾ ਹੁੰਦਾ। ਆਪਾਂ ਨੂੰ ਐਂ ਹੁੰਦਾ ਵੀ ਹੁਣ ਇਸ ਘੋੜੇ ਤੇ ਦਾਅ ਲਾ ਕੇ ਵੇਹਨੇ ਆ, ਆਹ ਬੰਦਾ ਹੀਰਾ ਜੀ, ਇਹ ਕੌਮ ਦਾ ਵੀ ਹੀਰਾ, ਇਹ ਪੰਜਾਬ ਦਾ ਪਾਰ ਉਤਾਰਾ ਕਰ ਦੂਗਾ, ਇਹਨੇ ਕਮਾਲਾਂ ਕਰ ਦੇਣੀਆਂ। ਚਾਰਾਂ ਕੁ ਮਹੀਨਿਆਂ ਬਾਅਦ ਉਹਦੇ ਖਿਲਾਫ ਹੋ ਜਾਂਦੇ ਹੁੰਦੇ ਆ। ਤੇ ਉਹ ਅਮਿਤ ਸ਼ਾਹ ਨੇ ਪਤਾ ਨਹੀਂ ਕਿਹੜੇ ਭੰਬਲ ਭੂਸੇ ਦੀ ਗੱਲ ਕੀਤੀ ਹੋਊਗੀ, ਰੱਬ ਜਾਣਦਾ। ਪਰ ਇੱਕ ਥਾਂ ਦੇ ਉੱਤੇ ਟੀਵੀ ਚੈਨਲ, ਨਿੱਜੀ ਟੀਵੀ ਚੈਨਲ ਆ ਜਿਹਦੇ ਤੇ ਉਹ ਇੰਟਰਵਿਊ ਕਰ ਰਹੇ ਆ। ਇੰਟਰਵਿਊ ਕਰਤਾ ਨੇ ਗੱਲ ਕਹੀ ਹੈ ਜੀ ਕਿ ਪੰਜਾਬ ਦੇ ਵਿੱਚ ਹਾਲਾਤ ਬਾਰੇ ਕੀ ਕਹੋਗੇ, ਤੇ ਅਮਿਤ ਸ਼ਾਹ ਦਾ ਉੱਤਰ ਇਹ ਆ ਕਿ ਖਾਲਿਸਤਾਨ ਤੇ ਹੋਰ ਜਿਹੜੇ ਲੋਕ ਆ ਉਹਨਾਂ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ, ਸੂਬੇ ਦੀ ਸਰਕਾਰ ਦਾ ਵੀ ਫਰਜ਼ ਆ ਤੇ ਅਸੀਂ ਨਾਲ ਹੈਗੇ ਆ। ਫਿਰ ਪੱਤਰਕਾਰ ਨੇ ਸਵਾਲ ਕੀਤਾ ਜੀ, ਉਹ ਕਹਿੰਦੇ ਜੀ ਕਿ ਵੀਹ ਸੌ ਸਤਾਈ ਦੇ ਬਾਰੇ ਕੀ ਕਹੋਗੇ? ਉਹ ਕਹਿੰਦੇ ਜੀ ਭਗਵਾਨ ਬ੍ਰਹਮਾ ਨੇ ਸ੍ਰਿਸ਼ਟੀ ਦੀ ਸਾਜਨਾ ਕੀਤੀ ਆ ਪਰ ਵੀਹ ਸੌ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਵੋਟਾਂ ਦਾ ਕੀ ਬਣੂਗਾ, ਇਹਦੇ ਬਾਰੇ ਸ਼ਾਇਦ ਭਗਵਾਨ ਬ੍ਰਹਮਾ ਵੀ ਨਾ ਜਾਣਦੇ ਹੋਣ। ਪਰ ਹਾਂ, ਕਹਿੰਦੇ ਵੀ ਇੱਕ ਬਹੁਮਤ ਵਾਲੀ ਸਰਕਾਰ ਬਣਨੀ ਚਾਹੀਦੀ ਹੈ। ਹੁਣ ਪਤਾ ਨਹੀਂ ਉਹਨਾਂ ਨੂੰ ਇਹ ਲੱਗਦਾ ਜੀ ਕਿ ਭਾਈ ਅਸੀਂ ਹੀ ਮੋਰਚਾ ਮਾਰ ਲੈਣਾ, ਜਾਂ ਉਹਨਾਂ ਦੇ ਮਨ ਦੇ ਉੱਤੇ ਅਸਰ ਇਹ ਆ ਵੀ ਇੱਥੋਂ ਦੇ ਭੱਬਲ ਭੂਸੇ ਦੇ ਬਾਰੇ ਥਾਹ ਹੀ ਨਹੀਂ ਪਾਈ ਜਾ ਸਕਦੀ, ਪਤਾ ਨਹੀਂ ਕਾਰਨ ਕੀ ਹੈ।
ਅੱਛਾ, ਜੌੜਾ ਮਾਜਰਾ ਪਹਿਲਾਂ ਤਾਂ ਇੱਕਦਮ ਭੜਕ ਉੱਠੇ ਤੇ ਅਧਿਆਪਕਾਂ ਬਾਰੇ ਉਹਨਾਂ ਨੇ ਬੜੀਆਂ ਊਟ ਪਟਾਂਗ ਗੱਲਾਂ ਕੀਤੀਆਂ, ਫਿਰ ਐਜੂਕੇਸ਼ਨ ਮਿਨਿਸਟਰ ਨੇ ਮੇਰਾ ਖਿਆਲ ਘੂਰਿਆ ਕੱਪਿਆ, ਹੁਣ ਕੀ ਕਹਿੰਦੇ ਨੇ?
ਦੇਖੋ ਜੀ, ਚੇਤਨ ਸਿੰਘ ਜੌੜਾ ਮਾਜਰਾ ਸਾਬਕਾ ਮੰਤਰੀ ਆ ਤੇ ਹੁਣ ਵਿਧਾਇਕ ਆ। ਇਹਨਾਂ ਦੇ ਵੱਲੋਂ ਆਪਾਂ ਪਿਛਲੇ ਦਿਨੀ ਵੀ red fm ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਸੀ ਵੀ ਗਏ ਸੀਗੇ ਜੀ ਸਮਾਣਾ ਵੱਲ ਇੱਕ ਪਿੰਡ ਦੇ ਵਿੱਚ ਤੇ ਇੱਕ ਸਿੱਖਿਆ ਪ੍ਰੋਗਰਾਮ 'ਚ ਹਿੱਸਾ ਲੈਣ ਦੇ ਲਈ। ਉੱਥੇ ਗਏ, ਗੁੱਸਾ ਬੜਾ ਆ ਗਿਆ, ਤੱਤੇ ਬਹੁਤ ਹੋ ਗਏ ਤੇ ਤੱਤੇ ਹੋ ਕੇ ਤੇ ਇਹਨਾਂ ਨੇ ਕੁਝ ਗੱਲਾਂ ਕਹਿ ਦਿੱਤੀਆਂ ਜਿਹਦੇ ਕਰਕੇ ਰੌਲਾ ਪੈ ਗਿਆ। ਇਹਨਾਂ ਨੇ ਮਾਈਕ ਦੇ ਮੂਹਰੇ ਖੜ ਕੇ ਇਹ ਗੱਲ ਕਹੀ ਸੀ, ਕਹਿੰਦੇ ਦੇਖੋ ਜੀ ਹੈਰਾਨੀ ਹੈ ਇਸ ਗੱਲ ਦੀ ਵੀ ਚੱਲੀ ਕੀ ਜਾਂਦਾ। ਕਹਿੰਦੇ ਜੀ ਆਹ ਕੋਈ ਡਿਸਪਲਿਨ ਆ, ਇਹ ਬਕਵਾਸ ਪ੍ਰੋਗਰਾਮ ਆ, ਇਹ ਬਿਲਕੁਲ ਬੇਕਾਰ ਪ੍ਰੋਗਰਾਮ ਆ, ਇੱਥੇ ਕੋਈ ਮੈਨੇਜਮੈਂਟ ਨਹੀਂ ਹੈਗੀ, ਆ ਨਿਆਣੇ ਕਿੱਧਰ ਫਿਰਦੇ ਆ, ਕੀ ਤੁਸੀਂ ਕੀਤਾ ਹੈਗਾ। ਕਾਫੀ ਕੁਝ ਬੋਲੇ ਸੀਗੇ। ਬਾਅਦ ਦੇ ਵਿੱਚ ਡੈਮੋਕ੍ਰੈਟਿਕ ਟੀਚਰ ਫਰੰਟ ਨੇ ਇਹਦੇ ਉੱਤੇ ਇਤਰਾਜ਼ ਜ਼ਾਹਰ ਕੀਤਾ ਕਿ ਭਾਈ ਤੁਸੀਂ ਅਧਿਆਪਕਾਂ ਦੀ ਬੇਇੱਜ਼ਤੀ ਕਰਦੇ ਆ, ਮਨੋਬਲ ਡਾਊਨ ਕਰਦੇ ਆ। ਸੋ ਜਦੋਂ ਹੁਣ ਘੇਰਾ ਜਿਹਾ ਪੈਣ ਲੱਗਿਆ ਤੇ ਉਹਨਾਂ ਨੇ ਮਾਫੀ ਮੰਗ ਲਈ। ਉਹ ਕਹਿੰਦੇ ਜੀ ਜੇਕਰ ਮੇਰੇ ਸ਼ਬਦਾਂ ਦੇ ਨਾਲ ਕਿਸੇ ਦੇ ਮਨ ਦੇ ਉੱਤੇ ਸੱਟ ਵੱਜੀ ਹੈ ਤਾਂ ਭਾਈ ਮੈਂ ਮਾਫੀ ਮੰਗਦਾ ਜੀ।
ਪੰਜਾਬ ਦੀ ਐਜੂਕੇਸ਼ਨ ਤੇ ਜਾਂ ਐਜੂਕੇਸ਼ਨ ਦੇ ਵਿੱਚ ਜਿਹੜੀ ਕ੍ਰਾਂਤੀ ਲਿਆਉਣ ਦੀ ਗੱਲ ਸੀ, ਉਹਦੇ ਤੇ ਕੀ ਕਿਸਮ ਦੇ ਸਵਾਲ ਪੈਦਾ ਹੋ ਗਏ ਨੇ?
ਦੇਖੋ, ਇਹ ਸਵਾਲ ਪੈਦਾ ਹੋਣਾ ਹੀ ਹੈ ਸਿੰਘ ਸਾਹਿਬ। ਗੱਲ ਇਹ ਆ ਕਿ ਮੈਂ ਨਹੀਂ ਕਹਿੰਦਾ ਵੀ ਭਾਈ ਉਪਰਾਲੇ ਨਹੀਂ ਹੁੰਦੇ, ਪਰ ਉਪਰਾਲੇ ਦਿਖਾਉਣ ਦੀ ਲੋੜ ਇੰਨੀ ਹੈ ਨਹੀਂ ਕਿ ਕੀਤਾ ਗਿਆ ਕੰਮ ਆ ਨਾ ਜਿਹੜਾ ਜਿਹੜਾ ਕੋਈ ਵੀ ਮੈਂ ਕਰਦਾ ਹੋਵਾਂ, ਕੋਈ ਹੋਰ ਭੈਣ ਵੀਰ ਕਰਦਾ ਹੋਵੇ, ਉਹਨੂੰ ਬਾਹਲਾ ਪ੍ਰਚਾਰ ਕਰਨ ਦੀ ਲੋੜ ਨਹੀਂ। ਕੀਤਾ ਹੋਇਆ ਕੰਮ ਆਪੇ ਹੀ ਦਿਸ ਜਾਂਦਾ, ਭਾਵੇਂ ਉਹਦੇ ਉੱਤੇ ਜਿੰਨੀਆਂ ਮਰਜ਼ੀ ਤੁਸੀਂ ਤਹਿ ਚੜਾ ਦਿਓ, ਉਹਨੇ ਆਪ ਨਿਕਲ ਕੇ ਬਾਹਰ ਉੱਭਰ ਕੇ ਸਾਹਮਣੇ ਆ ਜਾਣਾ ਉਸ ਕੰਮ ਨੇ। ਸੋ ਆਮ ਆਦਮੀ ਪਾਰਟੀ ਦੇ ਉੱਤੇ ਅੱਜ ਸ਼ਬਦ ਕਵਾਰ ਉਵੇਂ ਹੀ ਹੋ ਰਹੇ ਆ ਵਿਰੋਧੀ ਪਾਰਟੀਆਂ ਦੇ ਵੱਲੋਂ, ਜਿਵੇਂ ਵਿਰੋਧੀ ਪਾਰਟੀ ਹੁੰਦਿਆਂ ਆਮ ਆਦਮੀ ਪਾਰਟੀ ਕਰਦੀ ਹੁੰਦੀ ਸੀ ਬਾਕੀ ਪਾਰਟੀਆਂ ਦੇ ਉੱਤੇ। ਉਦੋਂ ਆਮ ਆਦਮੀ ਪਾਰਟੀ ਨੇ ਕਸਰ ਨਹੀਂ ਛੱਡੀ, ਹੁਣ ਵਿਰੋਧੀਆਂ ਨੇ ਕਸਰ ਨਹੀਂ ਛੱਡੀ। ਗੱਲ ਇਹ ਜੀ ਕਿ ਹੁਣ ਜਿਹੜੀ ਸਿੱਖਿਆ ਨੀਤੀ ਆ ਉਹਦੇ ਉੱਤੇ ਸਵਾਲ ਕੀਤਾ ਜਾ ਰਿਹਾ, ਕਿਉਂਕਿ ਦੇਖੋ ਇਹ ਆਮ ਆਦਮੀ ਪਾਰਟੀ ਦੇ ਆਗੂ ਕਹਿੰਦੇ ਹੁੰਦੇ ਸੀ ਵੀ ਜਦੋਂ ਸਾਡੀ ਸਰਕਾਰ ਆ ਗਈ ਉਦੋਂ ਜਿਹੜੇ ਉਦਘਾਟਨ ਆ ਉਹ ਮਿਸਤਰੀ ਕਰਿਆ ਕਰਨਗੇ, ਉਦੋਂ ਮਜ਼ਦੂਰ ਕਰਿਆ ਕਰਨਗੇ, ਰੇਹੜੀ ਵਾਲੇ ਕਰਿਆ ਕਰਨਗੇ, ਰਿਕਸ਼ੇ ਵਾਲੇ ਕਰਿਆ ਕਰਨਗੇ, ਕਰਿਆ ਕਰੂਗਾ, ਮੂੰਗਫਲੀ ਵੇਚਣ ਵਾਲਾ ਕਰਿਆ ਕਰੂਗਾ, ਮਿੱਟੀ ਨਾਲ ਮਿੱਟੀ ਹੋਇਆ ਕਰਿਆ ਕਰੂਗਾ, ਅਸੀਂ ਨਹੀਂ ਕਰਿਆ ਕਰਾਂਗੇ। ਅੱਜ ਨੀਂਹ ਪੱਥਰਾਂ ਦੇ ਉੱਤੇ ਕੇਜਰੀਵਾਲ ਦਾ ਨਾਂ ਹੁੰਦਾ, ਮਨੀਸ਼ ਸਿਸੋਦੀਆ ਦਾ ਨਾਂ ਹੁੰਦਾ, ਹੋਰ ਨੇਤਾਵਾਂ ਦੇ ਨਾਂ ਹੁੰਦੇ ਆ। ਅੱਜ ਅਕਾਲੀ ਤੇ ਕਾਂਗਰਸੀ ਲਗਾਤਾਰ ਘੇਰਾ ਪਾ ਰਹੇ ਆ ਵੀ ਇਹ ਕਿਹੜੀ ਸਿੱਖਿਆ ਕ੍ਰਾਂਤੀ ਆ, ਤੁਸੀਂ ਟਾਇਲਟ ਦੀ ਮੁਰੰਮਤ ਕਰਕੇ ਵੀ ਉਦਘਾਟਨ ਦੇ ਲਈ ਪੱਥਰ ਲਾ ਦਿੰਦੇ ਆ, ਇਹ ਕੋਈ ਸਿੱਖਿਆ ਕ੍ਰਾਂਤੀ ਨਹੀਂ ਹੈ।
ਹੂੰ ਹੂੰ ਪਰ ਬਾਕਾਇਦਾ ਤੌਰ ਤੇ ਕੇਜਰੀਵਾਲ, ਸਿਸੋਦੀਆ ਤੇ ਜੈਨ ਦੇ ਖਿਲਾਫ ਕੋਈ ਹਾਲੇ ਤੱਕ ਲਹਿਰ ਨਹੀਂ ਉੱਠੀ।
ਲਹਿਰ ਲੋਕ ਇਕੱਠੇ ਹੋ ਕੇ ਕੋਈ ਮਾਰਚ ਕੱਢਣ ਇਦਾਂ ਦੀ ਬਿਲਕੁਲ ਨਹੀਂ ਉੱਠੀ, ਲਹਿਰ ਇਦਾਂ ਦਾ ਕੋਈ ਵੇਰਵਾ ਨਹੀਂ ਗਾ। ਪਰ ਹਾਂ, ਜਿੱਥੇ ਚਾਰ ਬੰਦੇ ਬਹਿੰਦੇ ਆ ਇਹ ਗੱਲ ਕਰਦੇ ਵੀ ਯਾਰ ਜਿਹੜੇ ਮਾਡਲ ਜੇਕਰ ਸਿੱਖਿਆ ਦਾ ਉੱਥੇ ਜ਼ਬਰਦਸਤ ਹੁੰਦਾ ਤੇ ਦਿੱਲੀ 'ਚ ਹਾਰਦੇ ਕਿਉਂ, ਵੀ ਦਿੱਲੀ ਵਾਲਿਆਂ ਬਿਨਾਂ ਕੀ ਪੰਜਾਬ ਦਾ ਸਰਦਾ ਨਹੀਂ। ਕਿਉਂਕਿ ਨਾ ਅੱਜ ਮੈਨੂੰ ਇੱਕ ਗੱਲ ਬੜੀ ਪ੍ਰਭਾਵਸ਼ਾਲੀ ਲੱਗੀ, ਕਹਿੰਦੇ ਵੀ ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਮੁੱਖ ਮੰਤਰੀ ਪਿੱਛੇ ਹੁੰਦਾ ਸੀ, ਸੋਨੀਆ ਗਾਂਧੀ ਮੂਹਰੇ ਹੁੰਦੀ ਸੀ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਕੇਜਰੀਵਾਲ ਹੋਰੀ ਮੂਹਰੇ ਹੁੰਦਾ ਤੇ ਦਿੱਲੀ ਦੇ ਹਾਰੇ ਹੋਏ ਵਿਧਾਇਕ ਆ ਜਿਹੜੇ ਉਹ ਮੂਹਰੇ ਹੁੰਦੇ ਤੇ ਜਿੱਤੇ ਹੋਏ ਮਗਰ ਮਗਰ ਹੁੰਦੇ।
ਹੂੰ ਅੱਛਾ, ਕੰਗਣਾ ਰਣੌਤ ਦੇ ਬਿਜਲੀ ਦੇ ਬਿੱਲ ਦਾ ਕੀ ਰੌਲਾ ਪੈ ਗਿਆ?
ਕੰਗਣਾ ਰਣੌਤ ਨੇ ਕੋਈ, ਮੈਂ ਵੀ ਸੋਚੀ ਜਾਂਦਾ ਸੀ, ਮੈਂ ਕਿਹਾ ਵੀ ਕਈ ਦਿਨ ਹੋ ਗਏ ਕੋਈ ਭਸੂੜੀ ਵਾਲੀ ਗੱਲ ਕੀਤੀ ਨਹੀਂ ਤੇ ਅੱਜ ਹੋ ਗਈ ਆ। ਅੱਜ ਦੋ ਗੱਲਾਂ ਇਕੱਠੀਆਂ ਹੋ ਗਈਆਂ। ਇੱਕ ਤਾਂ ਕੰਗਣਾ ਨੇ ਗੱਲ ਕਹੀ ਆ, ਕਹਿੰਦੀ ਜੀ ਦੇਖੋ ਚੰਦ ਦੇ ਵਿੱਚ ਵੀ ਦਾਗ ਹੈਗਾ ਪਰ ਪ੍ਰਧਾਨ ਮੰਤਰੀ ਸਾਹਿਬ ਦੇ ਉੱਤੇ ਕੋਈ ਦਾਗ ਨਹੀਂ ਹੈਗਾ। ਉਹ ਕਹਿੰਦੀ ਜੀ ਭਗਵਾਨ ਰਾਮ ਜੀ ਦਾ ਅਵਤਾਰ ਨੇ ਇੱਕ ਤਰੀਕੇ ਦੇ ਨਾਲ ਇਹ। ਫਿਰ ਉਹਨੇ ਇਹ ਗੱਲ ਕਹੀ ਆ ਕਿ ਦੇਖੋ ਹਿਮਾਚਲ ਪ੍ਰਦੇਸ਼ ਦੇ ਵਿੱਚ ਸਰਕਾਰ ਕਿਹੋ ਜਿਹੀ ਆ, ਮੈਂ ਜਿਹੜੇ ਘਰ ਦੇ ਵਿੱਚ ਰਹਿੰਦੀ ਨਹੀਂ ਉਹਦਾ ਵੀ ਇੱਕ ਲੱਖ ਰੁਪਈਆ ਬਿਜਲੀ ਦਾ ਬਿੱਲ ਆ ਗਿਆ, ਪਰ ਉਸ ਤੋਂ ਉੱਪਰ ਬਿਜਲੀ ਮਹਿਕਮੇ ਵਾਲੇ ਸਾਹਮਣੇ ਆ ਗਏ ਬਿੱਲ ਲੈ ਕੇ। ਉਹ ਕਹਿੰਦੇ ਜੀ ਕੰਗਣਾ ਨੇ ਬਿਲਕੁਲ ਸ਼ਰੇਆਮ ਝੂਠ ਬੋਲਿਆ। ਉਹ ਕਹਿੰਦੇ ਜੀ ਇਹਦਾ ਦੋ ਮਹੀਨੇ ਦਾ ਬਿਜਲੀ ਦਾ ਬਿੱਲ ਆ, ਜਨਵਰੀ ਤੇ ਫਰਵਰੀ ਦਾ ਬਿੱਲ ਸੀਗਾ ਤੇ ਇਹਨੇ ਮਾਰਚ ਦੇ ਵਿੱਚ ਪੇ ਕੀਤਾ ਤੇ ਇਹ ਵੀ ਕੋਈ ਲੱਖ ਰੁਪਈਆ ਨਹੀਂ ਸੀਗਾ, ਨੱਬੇ ਹਜ਼ਾਰ ਤੇ ਕੁਝ ਸੌ ਰੁਪਈਆ ਸੀਗਾ ਦੋ ਮਹੀਨਿਆਂ ਦਾ, ਮਤਲਬ ਪੰਤਾਲੀ ਹਜ਼ਾਰ ਰੁਪਈਆ ਮਹੀਨਾ ਬਣਦਾ ਜਿੰਨਾ ਇਹਦੇ ਘਰ ਦਾ ਲੋਡ ਆ ਬਿਜਲੀ ਦਾ, ਤੇ ਉਸ ਤੋਂ ਵੱਧ ਬਿਜਲੀ ਦੀ ਖਪਤ ਹੈਗੀ ਆ, ਵੱਧ ਬੋਝ ਪੈ ਰਿਹਾ ਬਿਜਲੀ ਦੇ ਉੱਤੇ। ਸੋ ਉਹਨਾਂ ਨੇ ਆਹ ਗੱਲ ਕਹੀ ਆ, ਮਤਲਬ ਇਹ ਵੀ ਕੰਗਣਾ ਰਣੌਤ ਆ ਜਿਹੜੀ ਉਹ ਕਦੀ ਜੀ ਸ਼ਾਇਦ ਖਰਚੇ ਪੱਠੇ ਦਾ ਪੂਰੇ ਹੁੰਦੇ ਹੁਣ ਰੱਬ ਜਾਣਦਾ, ਕਹਿੰਦੀ ਵੀ ਬਿਜਲੀ ਦਾ ਬਿੱਲ ਇੱਥੇ ਬਹੁਤ ਆਉਂਦਾ ਜੀ।
ਬਾਕੀ ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰੀ ਕਾਂਗਰਸੀ ਵਰਕਰਾਂ ਦੀ ਲੜਾਈ ਦੇ ਵਿੱਚ ਕਹਿੰਦੇ ਸਿਰ ਪਾੜ ਤੇ ਤੇ ਗੰਡਾਸੇ ਚੱਲੇ ਨੇ।
ਦੇਖੋ ਸਿੰਘ ਸਾਹਿਬ, ਮੈਂ ਨਾ ਕਦੇ ਕਦੇ ਹੈਰਾਨ ਹੁੰਦਾ ਵੀ ਜਦੋਂ ਨਾ ਕੋਈ ਤਰਕ ਨਾ ਹੋਵੇ ਉਦੋਂ ਕੋਈ ਵੀ ਉੱਠ ਕੇ ਕਹਿੰਦਾ ਏਜੰਸੀਆਂ ਦਾ ਕੰਮ ਹੈ ਇਹ। ਆਹ ਤਾਂ ਏਜੰਸੀਆਂ ਦਾ ਕੰਮ ਨਹੀਂ ਵੀ ਆਪਾਂ ਸ਼ਹਿਰ ਦੇ ਬੰਦੇ ਦਾ ਸਿਰ ਪਾੜ ਦਿੰਦੇ ਆ, ਆਪਾਂ ਲੜ ਪੈਂਦੇ ਆ, ਫਿਰ ਮੱਥੇ 'ਤੇ ਇੱਟ ਮਾਰਦੇ ਆ, ਕਿਸੇ ਏਜੰਸੀ ਨੇ ਥੋੜ੍ਹੀ ਕਿਹਾ। ਮਤਲਬ ਇਹ ਆ ਵੀ ਸਾਨੂੰ ਰਹਿਣ ਦੀ ਜਾਚ ਨਹੀਂ ਆਈ, ਅਸੀਂ ਬੀਤੇ ਤੋਂ ਸਬਕ ਨਹੀਂ ਸਿੱਖਿਆ। ਪੰਜਾਬੀਆਂ ਦਾ ਇੱਕ ਹਿੱਸਾ ਇਹ ਆ ਵੀ ਲੀਡਰਾਂ ਪਿੱਛੇ ਲੜਦਾ ਲੜਦਾ ਹੀ ਮੁੱਕ ਗਿਆ ਤੇ ਅਗਲੀ ਪੀੜ੍ਹੀ ਫੇਰ ਲੜੀ ਜਾਂਦੀ ਆ। ਆਪਾਂ ਤਾਂ ਮੇਰੀ ਨਜ਼ਰ ਦੇ ਵਿੱਚ ਇਹ ਕਿ ਹੁਣ ਲੋਕ ਅੱਗੇ ਨਾਲੋਂ ਸਿਆਣੇ ਹੋ ਗਏ, ਪਰ ਆਹ ਖਬਰ ਪੜ੍ਹ ਕੇ ਮੈਂ ਫੇਰ ਪਹਿਲਾਂ ਵਾਲੀ ਥਾਂ ਤੇ ਆ ਗਿਆ। ਇਹ ਲੁਧਿਆਣੇ ਦੇ ਵਿੱਚ ਹਾਲੇ ਵੋਟਾਂ ਦਾ ਐਲਾਨ ਨਹੀਂ ਹੋਇਆ, ਪਰ ਇੱਥੇ ਵੋਟਾਂ ਦੀ ਵੈਰੀਫਿਕੇਸ਼ਨ ਕਰਦੇ ਸਮੇਂ ਤੇ ਕਹਿੰਦੇ ਜੀ ਲੜਾਈ ਹੋ ਗਈ ਆ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਕਾਂਗਰਸੀਆਂ ਦੀ। ਕਹਿੰਦੇ ਵੀ ਇੱਥੇ ਕਾਫੀ ਹਿੰਸਕ ਵਰਤਾਰਾ ਹੋ ਗਿਆ ਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਤੇ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਦਾ ਸਿਰ ਪਾਟ ਗਿਆ।
ਤੇ ਆਸ਼ੂ ਦੀ ਕੀ ਪੋਜੀਸ਼ਨ ਹੈ?
ਦੇਖੋ, ਭਾਰਤ ਭੂਸ਼ਣ ਆਸ਼ੂ ਤਾਂ ਇਹ ਗੱਲ ਕਹਿੰਦੇ ਜੀ, ਕਹਿੰਦੇ ਦੇਖੋ ਵੀ ਅਸੀਂ ਜਿੱਤਾਂਗੇ, ਐਤਕੀ ਅਸੀਂ ਹੀ ਜਿੱਤਾਂਗੇ, ਉਹ ਤਾਂ ਇਹ ਦਾਅਵਾ ਕਰਦੇ ਆ। ਉਹ ਕਹਿੰਦੇ ਜੀ ਦੇਖੋ ਮੈਂ ਇੱਥੋਂ ਉਮੀਦਵਾਰ ਆ ਤੇ ਮੈਨੂੰ ਆਮ ਆਦਮੀ ਪਾਰਟੀ ਫਿਰ ਜੇਲ੍ਹ ਪਹੁੰਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਔਰ ਉਹ ਕਹਿੰਦਾ ਮੈਂ ਜੇਲ੍ਹ 'ਚ ਬੈਠਾ ਵੀ ਚੋਣ ਲੜੂੰ। ਇਹ ਅਧਿਕਾਰੀਆਂ ਦੀਆਂ ਬੜੀਆਂ ਡਿਊਟੀਆਂ ਲਾਈ ਬੈਠੇ ਆ, ਇਉਂ ਕਰਨਾ, ਇਉਂ ਕਰਨਾ ਤੇ ਇਉਂ ਕਰਨਾ ਤੇ ਇਉਂ ਕਰਨਾ, ਪਰ ਕੋਈ ਪਰਵਾਹ ਨਹੀਂ, ਮੈਂ ਡਟ ਕੇ ਮੁਕਾਬਲਾ ਕਰੂੰਗਾ ਜੀ।
ਅੱਛਾ, ਆਹ ਪੰਚਾਇਤ ਨੇ ਕੀ ਫੈਸਲਾ ਕੀਤਾ ਕਿ ਜੇ ਕੋਈ ਮੁੰਡਾ ਕੁੜੀ ਆਪਣੀ ਮਰਜ਼ੀ ਨਾਲ ਵਿਆਹ ਕਰਾ ਲੇ ਉਹਨੂੰ ਪਿੰਡੋਂ ਕੱਢ ਦਿਓ?
ਦੇਖੋ, ਇਹ ਨਾ ਪਿੰਡ ਹੈਗਾ ਜੀ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਪੈਂਦਾ, ਤੇ ਫਾਜ਼ਿਲਕਾ ਦੇ ਵਿੱਚ ਜਿਹੜਾ ਪਿੰਡ ਆ ਇਹਦੀ ਰਿਪੋਰਟ ਆਈ ਆ, ਪਿੰਡ ਦਾ ਨਾਂ ਹੈਗਾ ਜੀ ਕੂੜੀਵਾਲ ਧੰਨਾ। ਇਸ ਪਿੰਡ ਦੇ ਵਿੱਚ ਪੰਚਾਇਤ ਨੇ ਨਾ ਮਤਾ ਪਾਸ ਕੀਤਾ, ਇਹਦੇ 'ਚ ਗੱਲ ਕਹੀ ਵੀ ਜੇਕਰ ਨਸ਼ੀਲੇ ਪਦਾਰਥ ਦੀ ਤਸਕਰੀ ਕਰਨ ਵਾਲੇ ਫੜੇ ਜਾਣਗੇ ਤਾਂ ਪਿੰਡ ਦਾ ਕੋਈ ਵੀ ਬੰਦਾ ਜਾਂ ਪਿੰਡ ਦੀ ਪੰਚਾਇਤ ਉਹਦੇ ਪਿੱਛੇ ਨਹੀਂ ਜਾਊਗੀ ਪੈਰਵੀ ਕਰਨ। ਜੇ ਪੜ੍ਹਾਈ ਲਿਖਾਈ ਦੇ ਟਾਈਮ ਜਦੋਂ ਸਕੂਲ ਲੱਗਾ ਹੁੰਦਾ ਤੇ ਮੋੜਾਂ ਤੇ ਖੜ ਕੇ ਮੁਸਟੰਡਪੁਣਾ ਕੀਤਾ ਜਾਊਗਾ, ਉਹ ਮੁੰਡੇ ਬਖਸ਼ੇ ਨਹੀਂ ਜਾਣਗੇ। ਤੇ ਪਿੰਡ ਦਾ ਕੋਈ ਮੁੰਡਾ ਕੁੜੀ ਜੇਕਰ ਵਿਆਹ ਕਰਵਾਊਗਾ ਤੇ ਉਹਨਾਂ ਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ, ਆਪਦਾ ਪਿਆਰ ਮੁਹੱਬਤ ਬਾਹਰ ਜਾ ਕੇ ਕਰਨ, ਪਿੰਡ ਦੇ ਵਿੱਚ ਨਹੀਂ ਰਹਿ ਸਕਦੇ ਜੀ।
ਅੱਛਾ, ਜੇ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਵਿਆਹ ਕਰਾ ਲੈਂਦਾ ਫੇਰ ਕੱਢਿਆ ਜਾਊਗਾ?
ਹਾਂ ਬਿਲਕੁਲ ਜੀ, ਬਿਲਕੁਲ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦਾ ਮੌਸਮ ਸਿੰਘ ਸਾਹਿਬ ਅੱਜ ਗਰਮ ਰਿਹਾ ਜੀ। ਅੱਜ ਪੰਜਾਬ ਦੇ ਵਿੱਚ ਤਕਰੀਬਨ ਬਤਾਲੀ ਸਾਢੇ ਬਤਾਲੀ ਡਿਗਰੀ ਟੈਂਪਰੇਚਰ ਰਿਹਾ ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ ਅਠਤਾਲੀ ਘੰਟੇ ਦੇ ਵਿੱਚ ਕਈਆਂ ਦੇ ਵਿੱਚੋਂ ਪੰਜਾਬ ਦੇ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਕਣੀਆਂ ਪੈਣ ਦੀ ਆਸ ਆ। ਹਾਲਾਂਕਿ ਹੁਣ ਕਣੀਆਂ ਪੈਣ ਦਾ ਇਹ ਅਸੀਂ ਅਰਦਾਸ ਕਰਦੇ ਹਾਂ, ਪਰ ਉਹਨਾਂ ਨੇ ਆਸ ਜ਼ਾਹਰ ਕੀਤੀ ਹੈ ਵੀ ਭਾਈ ਇਹ ਕਣੀਆਂ ਪੈ ਸਕਦੀਆਂ, ਪਰ ਅੱਜ ਪੰਜਾਬ ਦੇ ਵਿੱਚ ਪੂਰੀ ਗਰਮੀ ਸੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਧੰਨਵਾਦ ਜੀ, ਬਹੁਤ ਮਿਹਰਬਾਨੀ।